THE PUNJAB TALKS channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਇਹਨਾਂ ਦਿਨਾਂ ਦੌਰਾਨ ਕੁੱਲ ਦੁਨੀਆ ਵਿੱਚ ਜਿਸ ਗੱਲ ਦੀ ਬੜੀ ਗੰਭੀਰਤਾ ਨਾਲ ਤੇ ਬੜੇ ਖੌਫ ਭਰੇ ਮਾਹੌਲ ਵਿੱਚ ਚਰਚਾ ਹੋ ਰਹੀ ਹੈ, ਉਹ ਹੈ ਫਲਸਤੀਨ ਤੇ ਇਜ਼ਰਾਈਲ ਵਿਚਾਲੇ ਜਿਹੜੀਆਂ ਝੜਪਾਂ ਹੋ ਰਹੀਆਂ ਨੇ, ਇੱਕ ਕਿਸਮ ਦੀ ਲੜਾਈ ਛਿੜੀ ਹੋਈ ਹੈ। ਇਹਦਾ ਇਤਿਹਾਸ ਬਹੁਤ ਪੁਰਾਣਾ ਹੈ। ਮੇਰਾ ਮਕਸਦ ਇਹ ਹੈ ਇਸ ਐਪੀਸੋਡ ਨੂੰ ਕਰਨ ਦਾ ਕਿ ਸਾਰੇ ਇਹ ਤਾਂ ਕਹੀ ਜਾਂਦੇ ਨੇ ਕਿ ਇਸਰਾਈਲ ਤੇ ਫਲਸਤੀਨ ਵਿਚਾਲੇ ਜੰਗ ਛਿੜੀ ਹੋਈ ਹੈ, ਇੰਨੇ ਵਿਅਕਤੀ ਹੁਣ ਤੱਕ ਮਰ ਚੁੱਕੇ ਹੈ, ਜਾਨ ਤੋਂ ਹੱਥ ਧੋ ਚੁੱਕੇ ਹੈ, ਇੰਨੇ ਜ਼ਖਮੀ ਹੋ ਚੁੱਕੇ ਹੈ, ਇੰਨਾ ਨੁਕਸਾਨ ਹੋ ਚੁੱਕਾ ਹੈ, ਪਰ ਇਸ ਕਲਾ ਕਲੇਸ਼ ਦਾ, ਇਸ ਲੜਾਈ ਦਾ, ਇਸ ਜੰਗ ਦਾ, ਇਸ ਟਕਰਾਓ ਦਾ ਮੁੱਢ ਕਦੋਂ ਬੱਝਾ, ਇਹਦਾ ਇਤਿਹਾਸ ਕੀ ਹੈ? ਇਹ ਇੱਕ ਬਹੁਤ ਲੰਮੀ ਚੌੜੀ ਕਹਾਣੀ ਹੈ ਤੇ ਬੜੀ ਪੁਰਾਤਨ ਹੈ। ਦੁਨੀਆ ਦੇ ਜਿੰਨੇ ਧਰਮ ਨੇ, ਉਹਨਾਂ ਵਿੱਚ ਇੱਕ ਮੁੱਢ ਕਦੀਮੀ ਧਰਮ ਹੈ ਯਹੂਦੀ ਧਰਮ। ਯਹੂਦੀਆਂ ਦੀ ਆਬਾਦੀ ਦੁਨੀਆ ਵਿੱਚ ਬਹੁਤ ਥੋੜ੍ਹੀ ਹੈ ਤੇ ਇਹ ਪਹਿਲਾਂ ਦੁਨੀਆ ਦੇ ਵੱਖ-ਵੱਖ ਹਿੱਸਿਆਂ ਵਿੱਚ ਵਸਦੇ ਸਨ ਯਹੂਦੀ, ਤੇ ਆਪੋ ਆਪਣਾ ਕਾਰੋਬਾਰ ਕਰਦੇ ਸੀ, ਯੂਰਪੀ ਦੇਸ਼ਾਂ ਵਿੱਚ ਵਸਦੇ ਸੀ। ਫਿਰ ਜਦੋਂ ਵਰਲਡ ਵਾਰ ਦੇ ਦਿਨਾਂ ਦੌਰਾਨ ਨਾਜ਼ੀਆਂ ਨੇ ਸਿਰ ਚੁੱਕਿਆ, ਹਿਟਲਰ ਵਗੈਰਾ ਨੇ, ਮੁਸੋਲੀਨੀ ਨੇ, ਇਹਨਾਂ ਨੇ ਫਿਰ ਯਹੂਦੀਆਂ ਦੇ ਨਾਲ ਪਤਾ ਨਹੀਂ ਕਿਉਂ ਕਿਰੜ ਕੱਢਣੀ ਸ਼ੁਰੂ ਕਰ ਦਿੱਤੀ। ਇਹਨਾਂ ਨੇ ਯਹੂਦੀਆਂ ਦੇ ਖਿਲਾਫ ਫਿਰ ਦਮਨ ਚੱਕਰ ਚਲਾਇਆ, ਰਿਪਰੈਸ਼ਨ ਦਾ, ਇਹਨਾਂ ਨੂੰ ਖਤਮ ਕਰਨ ਦਾ, ਦਬਾਉਣ ਦਾ, ਔਰ ਏਡੇ ਏਡੇ ਕੋਝੇ ਹੱਥਕੰਡੇ ਅਪਣਾਏ, ਏਡੇ ਏਡੇ ਯਾਨੀ ਨਿੰਦਣਯੋਗ ਢੰਗ ਤਰੀਕੇ ਅਪਣਾਏ ਕਿ ਸੁਣਦਿਆਂ ਰੂਹ ਕੰਬ ਉੱਠਦੀ ਹੈ। ਯਹੂਦੀਆਂ ਨੂੰ ਚੁੱਕਣਾ ਸਮੇਤ ਬੀਬੀਆਂ, ਬੱਚੇ, ਬੁੱਢੇ, ਨੌਜਵਾਨ, ਨੌਜਵਾਨ ਨੂੰ ਖਾਸ ਤੌਰ 'ਤੇ ਸ਼ਿਕਾਰ ਬਣਾਉਂਦੇ ਸੀ। ਜਿੱਥੇ ਕੋਈ ਯਹੂਦੀ ਲੱਭ ਪੈਣਾ, ਐਲਾਨ ਕਰ ਦਿੱਤਾ। ਨਾਜ਼ੀ ਸੀ ਉਹ ਸਾਰੇ ਜਿਹੜੇ ਇਹ ਓਪਰੈਸਿਵ ਕਾਰਵਾਈ ਚਲਾਉਂਦੇ ਸੀ, ਦਮਨਕਾਰੀ ਚੱਕਰ ਚਲਾਉਂਦੇ ਸੀ। ਜਰਮਨੀ ਦੇ ਵਿੱਚ ਵੀ ਸੀਗੇ ਉਹ, ਪੋਲੈਂਡ ਵਿੱਚ ਵੀ ਸੀਗੇ, ਹੋਰ ਦੇਸ਼ਾਂ ਵਿੱਚ ਵੀ ਸੀ।
ਇਹਨਾਂ ਨੇ ਚੁੱਕਣੇ ਨੌਜਵਾਨ ਤੇ ਹੋਰ ਯਹੂਦੀ, ਉਹਨਾਂ ਨੂੰ ਗੈਸ ਚੈਂਬਰ ਜਿਹੜੇ, ਜਿਹਨਾਂ ਨੂੰ ਆਪਾਂ ਭੱਠੀਆਂ ਕਹਿੰਦੇ ਆ, ਬਿਜਲੀ ਭੱਠੀਆਂ, ਉਹਨਾਂ ਵਿੱਚ ਸੁੱਟ ਦੇਣਾ। ਹੁਣ ਤੁਸੀਂ ਇੱਕ ਮਿੰਟ ਇਹ ਅਹਿਸਾਸ ਕਰਕੇ ਦੇਖੋ ਕਿ ਕਿਸੇ ਬੰਦੇ ਨੂੰ ਜਿਉਂਦੇ ਨੂੰ, ਜਿਵੇਂ delhi ਵਿੱਚ ਸਿੱਖਾਂ ਨੂੰ ਟਾਇਰ ਪਾ ਪਾ ਕੇ ਗਲਾਂ 'ਚ, ਉਹਦੇ ਨਾਲ ਮਿਲਦੀ ਜੁਲਦੀ ਘਟਨਾ ਹੈ ਇਹ, ਉਸ ਤਰ੍ਹਾਂ ਉਹ ਗੈਸ ਚੈਂਬਰਾਂ ਵਿੱਚ ਸੁੱਟ ਦੇਣਾ, ਹੋਰ ਅਨੇਕਾਂ ਤਰੀਕਿਆਂ ਨਾਲ ਤਸੀਹੇ ਦੇ ਕੇ, ਯਾਨੀ ਇਹ ਸੀ ਕਿ ਯਹੂਦੀਆਂ ਦਾ ਇਸ ਧਰਤੀ ਤੋਂ ਬਿਲਕੁਲ ਖਾਤਮਾ ਕਰ ਦਿੱਤਾ ਜਾਵੇ। ਪਰ ਜਿਹਨੂੰ ਰੱਖੇ ਰੱਬ ਉਹਨੂੰ ਮਾਰੇ ਕੌਣ? ਯਹੂਦੀਆਂ ਦੀ ਇੱਕ ਸਿਫਤ ਹੈ ਕਿ ਇਹ ਕੌਮ ਸਿਆਣੀ ਬਹੁਤ ਹੈ। ਹੁਣ ਸਿਆਣੀ ਇਹ ਇਸ ਲੈਵਲ ਤੋਂ ਉੱਠ ਕੇ ਇਸ ਵੇਲੇ ਯਹੂਦੀਆਂ ਦੀ ਇੰਨੀ ਤਾਕਤ ਹੈ, ਇਹਨਾਂ ਦਾ ਕੋਈ ਦੇਸ਼ ਨਹੀਂ ਸੀ, ਇਹ ਵੀ ਦੱਸਦਾ ਕਿਵੇਂ ਬਣਿਆ। ਫਿਰ ਜਿਹੜੇ ਅਮਰੀਕਾ ਤੇ ਇੰਗਲੈਂਡ ਸੀ ਇਹ ਤੇ ਹੋਰ ਕੁਝ ਯੂਰਪੀ ਮੁਲਕ, ਇਹਨਾਂ ਨੇ ਸਲਾਹ ਮਸ਼ਵਰਾ ਕੀਤਾ ਕਿ ਇਹ ਯਹੂਦੀਆਂ ਦਾ ਵਿਚਾਰਿਆਂ ਦੇ ਵਿੱਚ ਕੀਤਾ ਜਾਵੇ ਤੇ ਦਰਬਦਰ ਫਿਰਦੇ ਨੇ, ਇਹ ਖਾਨਾ ਬਦੋਸ਼ ਨੇ। ਫਿਰ ਜਿਹੜਾ ਮੁਸਲਮਾਨਾਂ ਦਾ ਇੱਕ ਦੇਸ਼ ਹੈ ਬੜਾ ਪੁਰਾਣਾ ਫਲਸਤੀਨ, ਉਹਦੇ ਵਿੱਚ ਲਿਆ ਕੇ ਇਹਨਾਂ ਨੂੰ ਵਸਾਉਣਾ ਸ਼ੁਰੂ ਕਰ ਦਿੱਤਾ, ਇਹਨਾਂ ਦੀ ਬਸਤੀਆਂ ਵਸਾਉਣੀਆਂ ਸ਼ੁਰੂ ਕਰ ਦਿੱਤੀਆਂ। ਬਸ ਇੱਥੋਂ ਹੀ ਕਲਾ ਦਾ ਮੁੱਢ ਬੱਝਾ। ਸਾਰੇ ਯਹੂਦੀ ਜਿਹੜੇ ਸੀ ਉਹ ਇਕੱਠੇ ਹੋ ਕੇ ਇੱਥੇ ਆਣ ਕੇ ਵਸ ਗਏ ਤੇ ਮੁਲਕ ਬਣ ਗਿਆ, ਉਹਦਾ ਨਾਂ ਰੱਖ ਦਿੱਤਾ ਇਜ਼ਰਾਈਲ। ਇਜ਼ਰਾਈਲ ਫਰਿਸ਼ਤੇ ਦਾ ਵੀ ਨਾਂ ਹੈ, ਉਹਦੇ ਨਾਂ 'ਤੇ ਸ਼ਾਇਦ ਰੱਖਿਆ ਗਿਆ ਤੇ ਇਹਨੂੰ ਮਾਨਤਾ ਦੇ ਦਿੱਤੀ ਫਟਾਫਟ। ਇੱਕ ਮੁਲਕ ਵੀ ਜਦੋਂ ਮਾਨਤਾ ਦੇ ਦੇਵੇ ਨਾ ਤਾਂ ਉਹ ਦੇਸ਼ ਹੋਂਦ ਵਿੱਚ ਆ ਜਾਂਦਾ। ਇਹਨੂੰ ਯਕਦਮ ਹੀ ਅਮਰੀਕਾ ਤੇ ਇੰਗਲੈਂਡ ਤੇ ਹੋਰ ਮੁਲਕਾਂ ਨੇ, ਯੂਰਪੀ ਮੁਲਕਾਂ ਨੇ ਇਹਨੂੰ ਮਾਨਤਾ ਦੇ ਦਿੱਤੀ ਤੇ ਇਹਦੀ ਆਰਥਿਕ ਮਦਦ ਵੀ ਕਰਨੀ ਸ਼ੁਰੂ ਕਰ ਦਿੱਤੀ ਤੇ ਪੱਕੇ ਪੈਰੀਂ ਹੋ ਗਿਆ। ਫਿਰ ਯਹੂਦੀ ਕੌਮ ਜਿਹੜੀ ਹੈ ਇਹ ਬਹੁਤ ਹੀ ਪ੍ਰਬੁੱਧ ਤੇ ਸਿਆਣੀ ਕੌਮ ਹੈ। ਇਹਨਾਂ ਦੀ ਅਕਲ ਦਾ ਲੋਹਾ ਇਸ ਵੇਲੇ ਦੁਨੀਆ ਮੰਨਦੀ ਹੈ। ਤੁਸੀਂ ਯਕੀਨ ਕਰ ਸਕਦੇ ਹੋ ਕਿ ਦੁਨੀਆ ਦਾ ਜੋ ਆਰਥਿਕ ਢਾਂਚਾ ਹੈ ਕੁੱਲ ਦੁਨੀਆ ਦਾ, ਉਹਦੇ 'ਤੇ ਯਹੂਦੀ ਛਾਏ ਹੋਏ ਨੇ। ਯਹੂਦੀਆਂ ਦੀ ਮਦਦ ਬਿਨਾਂ ਕੋਈ ਦੇਸ਼ ਵੀ ਨਹੀਂ ਚੱਲਦਾ। ਪੂਰੇ ਵਰਲਡ ਇਕਨੋਮਿਕ ਸਿਸਟਮ ਦੇ ਉੱਤੇ ਯਹੂਦੀ ਹਾਵੀ ਨੇ। ਯਹੂਦੀਆਂ ਦੀ ਤਾਕਤ ਨੂੰ ਦੁਨੀਆ ਮੰਨਦੀ ਹੈ। ਯਹੂਦੀ ਜਿਹੜੇ ਮੁਲਕ 'ਚ ਵਸੇ ਹੋਏ ਨੇ, ਇਜ਼ਰਾਈਲ ਛੋਟਾ ਜਿਹਾ ਮੁਲਕ ਹੈ, ਪਰ ਉਹ ਫਲਸਤੀਨੀ ਕਦੋਂ ਤੋਂ ਆਪਣੇ ਹੱਕਾਂ ਹਕੂਕਾਂ ਲਈ ਲੜਾਈ ਲੜ ਰਹੇ ਨੇ ਕਿ ਸਾਡੇ ਮੁਲਕ ਵਿੱਚ ਆ ਕੇ ਵਸ ਗਏ ਤੇ ਸਾਨੂੰ ਇੱਕ ਪਾਸੇ ਧੱਕ ਦਿੱਤਾ। ਜਿਹੜੇ ਅਸਲ ਮਾਲਕ ਸੀ ਉਹਨਾਂ ਦਾ ਕੀ ਹਾਲ ਹੈ ਉਹ ਵੀ ਤੁਹਾਨੂੰ ਦੱਸਦਾ। ਪਰ ਨੇਤਨਯਾਹੂ ਇਸ ਵੇਲੇ ਉੱਥੋਂ ਦੇ ਮੁਖੀ ਨੇ ਸਰਕਾਰ ਦੇ। ਕੁਝ ਲੋਕ ਉਹਨਾਂ ਦੇ ਖਿਲਾਫ ਵੀ ਨੇ ਇਸ ਵੇਲੇ, ਕਿਉਂਕਿ ਮਾਹੌਲ ਜਿਹੋ ਜਿਹਾ ਬਣਿਆ ਹੋਇਆ। ਇਹ ਟਕਰਾਓ ਝੜਪਾਂ ਹਮੇਸ਼ਾ ਤੋਂ ਚੱਲੀਆਂ ਆ ਰਹੀਆਂ ਨੇ ਪੁਰਾਣੇ ਸਮੇਂ ਤੋਂ। ਮੈਂ ਆਪਣੇ ਬਾਲ ਵਰੇਸ ਤੋਂ ਲੈ ਕੇ ਹੁਣ ਉਮਰ ਦੇ ਤੀਜੇ ਪਹਿਰ 'ਤੇ ਹਾਂ ਅਤੇ ਮੈਂ ਲਗਾਤਾਰ ਕਿਉਂਕਿ ਖਬਰਾਂ ਨਾਲ ਵੀ ਜੁੜਿਆ ਰਿਹਾ ਅਤੇ ਖਬਰਾਂ ਦੇ ਸ਼ੋਬਿਆਂ 'ਚ ਕੰਮ ਵੀ ਕੀਤਾ ਜ਼ਿੰਮੇਵਾਰ ਅਹੁਦਿਆਂ 'ਤੇ, ਅਤੇ ਸਦਾ ਇਹਨਾਂ ਦੀਆਂ ਖਬਰਾਂ ਪੜ੍ਹਦੇ ਰਹੇ ਹਾਂ ਕਿ ਇਹ ਲੜਾਈ ਕਦੇ ਹਟੀ ਨਹੀਂ। ਇਹ ਹਮੇਸ਼ਾ ਇੱਕ ਹੁੰਦੀ ਸੀ ਜਥੇਬੰਦੀ PLO, Palestine Liberation Organisation, ਉਹਦੇ ਮੁਖੀ ਹੁੰਦੇ ਸਨ ਜਿਨ੍ਹਾਂ ਦਾ ਦੁਨੀਆ ਦੇ ਬਹੁਤ ਸਾਰੇ ਦੇਸ਼ ਸਤਿਕਾਰ ਕਰਦੇ ਸਨ, ਸਮੇਤ ਭਾਰਤ ਦੇ। ਬੜੇ ਚੰਗੇ ਸੰਬੰਧ ਸੀ ਭਾਰਤੀ ਆਗੂਆਂ ਨਾਲ। ਉਹਨਾਂ ਦਾ ਨਾਂ ਸੀ, ਹੁਣ ਉਹ ਦੁਨੀਆ 'ਚ ਨਹੀਂ ਰਹੇ, ਯਾਸਰ ਅਰਾਫਾਤ। ਉਹ ਯੂਨਾਈਟਿਡ ਨੇਸ਼ਨਸ ਆਰਗੇਨਾਈਜੇਸ਼ਨ UNO 'ਚ ਵੀ ਉਹ ਜਾਂਦੇ ਸੀ, ਮਤਾ ਰੱਖਦੇ ਸੀ, ਕਈ ਦੇਸ਼ਾਂ ਦੀ ਹਮਾਇਤ ਵੀ ਕਰਦੇ ਸੀ ਕਿ ਇਹਨਾਂ 'ਤੇ ਜਿਹੜੇ ਜ਼ੁਲਮ ਹੋ ਰਹੇ ਆ, ਕਿ ਇਹ ਇੱਕ ਕਿਸਮ ਦੇ ਜਲਾਵਤਨ ਰਾਸ਼ਟਰਪਤੀ ਸੀਗੇ ਉਹ। ਸਰਕਾਰ ਆਪਣੀ ਬਹੁਤ ਉਹਨਾਂ ਨੇ ਸੰਘਰਸ਼ ਕੀਤਾ, ਭਾਰਤ ਵੀ ਕਦੀ ਕਦੀ ਉਹਨਾਂ ਦੀ ਹਮਾਇਤ ਕਰਦਾ ਰਿਹਾ, ਪਰ ਉਹ ਕੋਈ ਵੱਡੀ ਪ੍ਰਾਪਤੀ ਨਾ ਕਰ ਸਕੇ ਤੇ ਇਸ ਦੁਨੀਆ ਤੋਂ ਚਲੇ ਗਏ। ਉਸ ਤੋਂ ਬਾਅਦ ਕਈ ਧੜੇ ਪੈਦਾ ਹੋ ਗਏ, ਉਹਨਾਂ ਵਿੱਚ ਇੱਕ ਧੜਾ ਹੈ ਹਮਾਸ। ਹਮਾਸ ਜਿਹੜਾ ਉਹ ਜਿਹੜੀ ਹੁਣ ਉੱਥੇ ਲਿਬਰਲ ਇੱਕ ਕਿਸਮ ਦੀ ਲੀਡਰਸ਼ਿਪ ਹੈ, ਉਹਨੂੰ ਹੁਣ ਹਮਾਸ ਹਮਲੇ ਕਰ ਰਿਹਾ। ਸਾਰੇ ਕਹਿੰਦੇ ਪਹਿਲਾ ਹਮਲਾ ਜਿਹੜਾ ਕੀਤਾ ਹਮਾਸ ਨੇ ਕੀਤਾ, ਜਿਹਦੇ ਵਿੱਚ ਤਕਰੀਬਨ 2000 ਇਸਰਾਈਲੀ ਮਾਰੇ ਗਏ। ਇਸਰਾਈਲੀ ਬਸਤੀ 'ਤੇ ਕੀਤਾ ਨਾ, 2000 ਮਾਰੇ ਗਏ ਅਤੇ 1500 ਦੇ ਕਰੀਬ ਜ਼ਖਮੀ ਹੋਏ, ਜਿਨ੍ਹਾਂ ਵਿੱਚ ਬੱਚੇ, ਬੁੱਢੇ ਸਾਰੇ, ਬੀਬੀਆਂ ਅਤੇ ਸਾਰੇ ਸ਼ਾਮਲ ਨੇ। ਅਤੇ ਉਹਦੀ ਜ਼ਿੰਮੇਵਾਰੀ ਵੀ ਉਹਨਾਂ ਨੇ ਲਈ ਕਿ ਕਿਹਾ ਵੀ ਇੱਦਾਂ ਦੇ ਹੋਰ ਹਮਲੇ ਵੀ ਹੋਣਗੇ ਅਤੇ ਜੰਗ ਨੂੰ ਤੇਜ਼ ਕੀਤਾ ਜਾਵੇਗਾ। ਅਤੇ ਉਹ ਹਮਾਸ ਨੂੰ ਅਸਲ ਵਿੱਚ ਪੈਦਾ ਕੀਤਾ ਕਿਹਨੇ? ਤੁਸੀਂ ਹੈਰਾਨ ਹੋ ਜਾਓਗੇ, ਖੁਦ ਇਸਰਾਈਲ ਦੇ ਨੇਤਨਯਾਹੂ ਦੀ ਸਰਕਾਰ ਨੇ ਪੈਸੇ ਦੀ ਮਦਦ ਵੀ ਦਿੱਤੀ, ਬਾਹਰਲੇ ਜਿਹੜੇ ਉਹਦੇ ਇਜ਼ਰਾਈਲ ਦੇ ਹਮਾਇਤੀ ਦੇਸ਼ ਨੇ ਉਹਨਾਂ ਨੇ ਵੀ ਮਦਦ ਕੀਤੀ। ਕਿਉਂ ਕੀਤੀ? ਹੁਣ ਇਹ ਸਵਾਲ ਪੈਦਾ ਹੁੰਦਾ। ਇਸ ਕਰਕੇ ਕੀਤੀ ਕਿ ਜਿਹੜੀ ਲਿਬਰਲ ਲੀਡਰਸ਼ਿਪ ਆ ਉੱਥੋਂ ਦੀ, ਉਹਦੇ ਲਈ ਮੁਸ਼ਕਲਾਤ ਖੜ੍ਹੀਆਂ ਕੀਤੀਆਂ ਜਾ ਸਕਣ ਅਤੇ ਉਹਨੂੰ ਅਸਥਿਰ ਕੀਤਾ ਜਾ ਸਕੇ। ਇਹ ਸੀ ਕਾਰਨ ਵੱਡਾ। ਉਹ ਹੁਣ ਆਪੇ ਫਾਥੜੀ ਹੈ, ਤੈਨੂੰ ਕੌਣ ਛਡਾਵੇ, ਉਹ ਹੁਣ ਉਲਟੀ ਪੈ ਗਈ ਗੱਲ। ਹਮਾਸ ਜਿਹੜਾ ਹੁਣ ਉਹਨਾਂ ਦੀ ਗੱਲ ਮੰਨਣੋਂ ਹਟ ਗਿਆ, ਇਸਰਾਈਲ ਦੀ, ਇਸਰਾਈਲੀ ਲੀਡਰਸ਼ਿਪ ਦੀ, ਉਹਨਾਂ ਤੋਂ ਆਕੀ ਹੈ। ਇਹ ਜਦੋਂ ਹਮਲਾ ਹੋਇਆ ਉਸ ਤੋਂ ਬਾਅਦ ਇੱਕ ਇਹਦੀ ਦੁਨੀਆ 'ਚ ਸਾਰੇ ਨਿੰਦਾ ਹੋਈ, ਹੋਣੀ ਸੁਭਾਵਿਕ ਹੈ। ਇਸ ਤੋਂ ਬਾਅਦ ਫਿਰ ਜਿਹੜਾ ਇੱਕ ਹਸਪਤਾਲ 'ਤੇ ਹਮਲਾ ਹੋਇਆ, ਅਲ ਆਹਲੀ ਹਸਪਤਾਲ, ਉਹਦੇ 'ਤੇ ਹਮਲਾ ਹੋਇਆ। ਹੁਣ ਉਹਦੇ ਵਿੱਚ 500 ਤੋਂ ਵੱਧ ਮਰੀਜ਼ ਮਾਰੇ ਗਏ। ਹੁਣ ਇਹ ਜਿਹੜਾ ਹਸਪਤਾਲ ਸੀ ਬਹੁਤ ਵੱਡਾ, ਇਹਦੇ ਵਿੱਚ ਡਾਕਟਰ ਵੀ ਮਾਰੇ ਗਏ, ਮਰੀਜ਼ ਵੀ ਮਾਰੇ ਗਏ, ਹਰ ਵਰਗ ਦੇ ਲੋਕ ਜਿਹੜੇ ਸੀ ਉਹ ਮਾਰੇ ਗਏ ਅਤੇ ਬਹੁਤ ਇਹਦੀ ਨਿਖੇਧੀ ਹੋਈ। ਵਰਲਡ ਮੀਡੀਆ ਨੇ ਬਹੁਤ ਨਿਖੇਧੀ ਕੀਤੀ ਇਹਦੀ। ਅਤੇ ਇਹ ਮੀਡੀਆ ਦਾ ਰੋਲ ਮੈਂ ਬਾਅਦ 'ਚ ਜਾ ਕੇ ਦੱਸਾਂਗਾ ਕਿ ਕੀ ਹੈ। ਮੀਡੀਆ ਵੀ ਕੋਈ ਸੱਚ ਨਹੀਂ ਸਾਹਮਣੇ ਲਿਆ ਰਿਹਾ। ਹੁਣ ਇਸ ਹਮਲੇ ਦੀ ਸਾਰੀ ਜ਼ਿੰਮੇਵਾਰੀ ਸਿੱਟੀ ਜਾ ਰਹੀ ਹੈ ਹਮਾਸ 'ਤੇ, ਕਿਉਂਕਿ ਹਮਾਸ ਨੇ ਪਹਿਲਾ ਹਮਲਾ ਕੀਤਾ ਸੀ ਅਤੇ ਹਮਾਸ ਕਹਿੰਦਾ ਕਿ ਹਮਲਾ ਉਹਨੇ ਨਹੀਂ ਕੀਤਾ। ਫਿਰ ਜੇ ਨਹੀਂ ਕੀਤਾ ਤੇ ਆਪ ਤਾਂ ਇਸਰਾਈਲ ਕਰਾ ਨਹੀਂ ਸਕਦਾ। ਇਹ ਇੱਕ ਰਹੱਸ ਬਣਿਆ ਹੋਇਆ ਸਵਾਲੀਆ ਨਿਸ਼ਾਨ ਹੈ, ਪਰ ਇਹ ਹੈ ਬਹੁਤ ਮਾੜੀ ਅਤੇ ਮੰਦਭਾਗੀ ਗੱਲ। ਫਿਰ ਚਲੋ ਜੇ ਉਹਨਾਂ ਨੂੰ ਵਸਾ ਹੀ ਦਿੱਤਾ ਸੀ ਉੱਥੇ, ਪਰ ਫਲਸਤੀਨੀਆਂ ਨੂੰ ਵੀ ਵਸਦੇ ਰਹਿਣ ਦਿੰਦੇ, ਰਲ ਮਿਲ ਕੇ ਚੱਲਦੇ ਰਹਿੰਦੇ, ਪਰ ਨਹੀਂ, ਅਮਰੀਕਾ ਅਤੇ ਹੋਰ ਯੂਰਪੀ ਮੁਲਕਾਂ ਦੀ ਸ਼ਹਿ ਦੇ ਨਾਲ ਇੰਨੇ ਫਿਰ ਉਹਨਾਂ ਨੇ ਆਪਣੇ ਜਿਹੜੇ ਦਿਲ ਦੇ ਗੁਬਾਰ, ਜਿਹੜੇ ਕਿਰੜ ਸੀ ਪੁਰਾਣੀ, ਕੱਢਣੀ ਸ਼ੁਰੂ ਕਰ ਦਿੱਤੀ। ਇੰਨਾ ਉਹਨਾਂ ਦੇ ਅੰਦਰ ਗੁਬਾਰ ਭਰਿਆ ਹੋਇਆ ਸੀ ਕਿ ਫਲਸਤੀਨੀਆਂ ਨੂੰ ਉਹਨਾਂ ਦੇ ਮੁਲਕ ਵਿੱਚੋਂ, ਇੱਕ ਤਾਂ ਉਹਨਾਂ ਦੇ ਮੁਲਕ ਵਿੱਚੋਂ ਇੱਕ ਆਪਣਾ ਮੁਲਕ ਬਣਾ ਲਿਆ, ਜਿਹਨੂੰ ਸਿੱਖਾਂ ਵੱਲੋਂ ਮਾਸਟਰ ਤਾਰਾ ਸਿੰਘ ਨੇ, ਜਿਹੜੇ ਉਸ ਵੇਲੇ ਅਕਾਲੀ ਦਲ ਦੇ ਪ੍ਰਧਾਨ ਸਨ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਨ, ਉਹਨਾਂ ਨੇ, ਮੈਨੂੰ ਯਾਦ ਹੈ, ਵਧਾਈ ਭੇਜੀ ਸੀ ਸਿੱਖ ਕੌਮ ਵੱਲੋਂ। ਉਹ ਇਸ ਕਰਕੇ ਭੇਜੀ ਸੀ ਕਿ ਇੱਕ ਛੋਟੀ ਘੱਟ ਗਿਣਤੀ ਨੂੰ ਜਿਹਨੇ ਇੰਨੇ ਜ਼ੁਲਮ ਸਹੇ ਆ, ਕਹਿੰਦੇ ਸਿੱਖਾਂ ਵਾਂਗ, ਉਹ ਕਹਿੰਦੇ ਉਹਨਾਂ ਨੂੰ ਮੈਂ ਉਹਨਾਂ ਦੀ ਜਿੱਤ 'ਤੇ ਮੁਬਾਰਕਬਾਦ ਦਿੰਦਾ। ਪਰ ਦੂਜੇ ਬੰਨੇ ਉਹ ਵੀ ਪੀੜਤ ਧਿਰ ਸੀ, ਉਹਦੇ ਨਾਲ ਤਾਂ ਹੁਣ ਤੱਕ। ਅੱਛਾ, ਉਹਨਾਂ ਨੂੰ ਫਿਰ ਉਜਾੜਨਾ ਸ਼ੁਰੂ ਕਰ ਦਿੱਤਾ, ਉੱਥੋਂ ਉਜਾੜ ਦਿੱਤਾ ਨਾ, ਉਹ ਹੁਣ ਇੰਨੇ ਕੜਕੀ ਵਿੱਚ ਫਸ ਗਏ ਜਾਨ ਸ਼ਿਕੰਜੇ ਅੰਦਰ। ਹੁਣ ਤੁਹਾਨੂੰ ਦੱਸਦਾ ਕਿ ਫਲਸਤੀਨੀਆਂ ਦੀ ਜਿਹੜੇ ਅਸਲ ਵਾਰਸ ਨੇ ਉਹਨਾਂ ਦੀ ਕੀ ਹਾਲਤ ਹੈ। ਉਹ ਵਿਚਾਰੇ ਚਾਰੇ ਪਾਸਿਓਂ ਘਿਰੇ ਹੋਏ ਆ। ਗਾਜ਼ਾ ਪੱਟੀ ਦਾ ਨਾਂ ਤੁਸੀਂ ਸੁਣਿਆ ਹੋਊਗਾ, ਬੜਾ ਮਸ਼ਹੂਰ ਹੈ। ਗਾਜ਼ਾ ਪੱਟੀ ਇੱਕ ਇਲਾਕਾ ਹੈ ਜਿਹਦੇ ਵਿੱਚ ਉਹ ਵਿਚਾਰੇ ਨਰੜੇ ਹੋਏ ਨੇ, ਹੁੜੇ ਹੋਏ ਨੇ, ਜਿਹਨੂੰ ਪੰਜਾਬੀ 'ਚ ਕਹਿੰਦੇ ਆ। ਇਹਦੀ ਸਥਿਤੀ ਪਹਿਲਾਂ ਸੁਣੋ ਕੀ ਹੈ। ਗਾਜ਼ਾ ਪੱਟੀ ਜਿਹੜਾ ਇਲਾਕਾ ਹੈ, ਉਹਦਾ ਰਕਬਾ ਹੈਗਾ 356 ਵਰਗ ਕਿਲੋਮੀਟਰ ਇਲਾਕਾ। ਅੱਛਾ, ਉਹਦੇ ਵਿੱਚ ਉਹ ਰਹਿ ਰਹੇ ਨੇ 25 ਲੱਖ ਜਿਹੜੇ ਪਨਾਹਗੀਰ ਫਲਸਤੀਨੀ, ਪਨਾਹਗੀਰਾਂ ਦੀ ਹਾਲਤ 'ਚ ਰਹਿ ਰਹੇ ਹਨ। ਕੋਈ ਬੇਸਿਕ ਸਹੂਲਤਾਂ ਨਹੀਂ, ਨਾ ਪਾਣੀ ਦੀ, ਨਾ ਦਵਾਈਆਂ ਦੀ, ਨਾ ਖੁਰਾਕ ਦੀ ਜਿਹੜੀ ਲੋੜ ਹੁੰਦੀ ਹੈ ਉਹਦੀ, ਕੋਈ ਬੁਨਿਆਦੀ ਕੋਈ ਆਫਤ ਪੈ ਜਾਏ ਕੋਈ ਸਹਾਇਤਾ ਨਹੀਂ, ਕਿਸੇ ਪਾਸਿਓਂ ਘਿਰੇ ਹੋਏ ਕਿੱਦਾਂ ਉਹ। ਉਹਦੇ ਇੱਕ ਪਾਸੇ ਤਾਂ ਬਣਾਈ ਹੋਈ ਆ ਲੋਹੇ ਦੀ ਕੰਧ, ਆਇਰਨ ਵਾਲ, ਯਾਨੀ ਬੰਦਾ ਝਾਕ ਹੀ ਨਹੀਂ ਸਕਦਾ ਦੂਸਰੇ ਪਾਸੇ। ਤੇ ਉਹਦੇ ਉੱਤਰੀ ਬੰਨੇ ਬਣਾਈ ਹੋਈ ਆ ਮਿਸਰ, ਜਿਹੜਾ ਕਿ ਮੁਸਲਮਾਨਾਂ ਦੇ ਦੇਸ਼ ਆ, ਉਹਨੇ ਕੰਧ ਬਣਾਈ ਹੋਈ ਹੈ। ਤੇ ਜਾਣ ਤਾਂ ਵਿਚਾਰੇ ਫਲਸਤੀਨੀ ਕਿੱਧਰ ਜਾਣ? ਤੇ ਜਿਹੜਾ ਦੱਖਣੀ ਪਾਸਾ, ਉੱਥੇ ਭੂਮੱਧ ਸਾਗਰ ਹੈ, ਸਮੁੰਦਰ। ਹੁਣ ਤਿੰਨ ਪਾਸਿਆਂ ਤੋਂ ਘਿਰੇ ਹੋਏ ਆ। 25 ਲੱਖ ਦੇ ਕਰੀਬ ਫਲਸਤੀਨੀ ਉੱਥੇ ਬੜੀ ਔਖਿਆਈ ਭਰੀ ਜ਼ਿੰਦਗੀ ਬਿਨਾਂ ਬੇਸਿਕ ਸਹੂਲਤਾਂ ਤੋਂ ਉਹ ਗੁਜ਼ਾਰਨ ਲਈ ਮਜਬੂਰ ਨੇ। ਉਹਨਾਂ ਦੀ ਮਦਦ ਲਈ ਵੀ ਕੋਈ ਬਹੁਤਾ ਬੌੜਦਾ ਨਹੀਂ। ਹੁਣ ਜਿਹੜੇ ਉੱਥੇ 22 ਤੋਂ 25 ਲੱਖ ਦੇ ਦਰਮਿਆਨ ਅੰਕੜੇ ਨੇ ਕਿ ਫਲਸਤੀਨੀ ਰਹਿ ਰਹੇ ਨੇ ਵਿਚਾਰੇ ਪਨਾਹਗੀਰਾਂ ਵਾਂਗ ਬੜੇ ਬੇਸਰੋ ਸਾਮਾਂ ਹੋ ਕੇ ਤੇ ਅੱਤ ਦੀ ਔਖਿਆਈ ਭਰੀ ਜ਼ਿੰਦਗੀ ਬਸਰ ਕਰ ਰਹੇ ਨੇ, ਉਹਨਾਂ ਨੂੰ ਵੀ ਹੁਣ ਇਸ ਹਮਲੇ ਤੋਂ, ਇਹਨਾਂ ਹਮਲਿਆਂ ਤੋਂ ਬਾਅਦ ਹੁਕਮ ਦੇ ਦਿੱਤਾ, ਹੁਕਮ ਚਾੜ੍ਹ ਦਿੱਤਾ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਨੇ ਕਿ ਤੁਸੀਂ ਜਿੰਨੀ ਜਲਦੀ ਹੋ ਸਕਦਾ ਇਹ ਇਲਾਕਾ ਖਾਲੀ ਕਰ ਦਿਓ ਤੇ ਜੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤੇ ਉਹਦੀ ਜ਼ਿੰਮੇਵਾਰੀ ਤੁਹਾਡੇ 'ਤੇ ਹੋਵੇਗੀ। 5 ਲੱਖ ਤੋਂ ਵੱਧ ਫਲਸਤੀਨੀ ਵਿਚਾਰੇ ਆਪਣੀ ਜਾਨ ਬਚਾਉਣ ਲਈ ਉੱਥੋਂ ਹਿਜਰਤ ਕਰ ਚੁੱਕੇ ਆ ਤੇ ਬਾਕੀ ਦੇ ਵੀ ਕਰਨ ਵਾਸਤੇ ਤਿਆਰੀ ਕਰ ਰਹੇ ਨੇ, ਕਿਉਂਕਿ ਜਾਨ ਕਿਹਨੂੰ ਪਿਆਰੀ ਨਹੀਂ। ਹੁਣ ਇੱਕ ਸਵਾਲ ਪੈਦਾ ਹੁੰਦਾ ਕਿ ਨੇਤਨਯਾਹੂ ਦੀ ਲੀਡਰਸ਼ਿਪ 'ਤੇ ਵੀ ਹੁਣ ਸਵਾਲ ਉੱਠਣ ਲੱਗ ਪਏ ਆ ਉਹਦੇ ਦੇਸ਼ ਅੰਦਰ। ਉਹਦੇ ਵਿਰੋਧੀ ਪੁੱਛਦੇ ਆ ਕਿ ਤੁਹਾਡਾ ਜਿਹੜਾ ਆਪਣਾ ਦੇਸ਼ ਦਾ ਖੁਫੀਆ ਤੰਤਰ ਹੈ, ਫੌਜ ਬੜੀ ਮਜ਼ਬੂਤ ਹੈ, ਆਧੁਨਿਕ ਹਥਿਆਰ ਬਹੁਤ ਨੇ ਉਹਦੇ ਕੋਲ, ਅਮਰੀਕਾ ਵਗੈਰਾ ਦੇ ਦਿੱਤੇ ਹੋਏ ਆ, ਲੇਟੈਸਟ ਹਥਿਆਰ ਨੇ ਉਹਨਾਂ ਕੋਲ, ਔਰ ਉਹਨਾਂ ਦੀ ਲੜਨ ਦੀ ਸ਼ਕਤੀ ਵੀ ਬੜੀ ਆ ਔਰ ਦੇਸ਼ ਭਗਤੀ ਦਾ ਜਜ਼ਬਾ ਵੀ ਬਹੁਤ ਹੈ। ਜਿਹੜੇ ਯਹੂਦੀ ਨੇ ਇਹ ਇੰਨੇ ਕੱਟੜ ਤੇ ਯਾਨੀ ਜਿਵੇਂ ਲੋਹੇ ਦੀ ਦੀਵਾਰ ਹੁੰਦੀ ਹੈ, ਇੱਦਾਂ ਤਣ ਕੇ ਖੜ੍ਹੇ ਹੋ ਜਾਂਦੇ ਆ। ਇੱਕ ਤਾਂ ਮੈਂ ਦੱਸਿਆ ਵੀ ਪੂਰੀ ਦੁਨੀਆ 'ਤੇ ਆਰਥਿਕ ਦਾਬਾ ਹੀ ਉਹਨਾਂ ਦਾ। ਪੂਰੀ ਦੁਨੀਆ ਦੇ ਅਰਥਚਾਰੇ ਨੂੰ ਅਗਰ ਇਸਰਾਈਲੀ ਹੱਥ ਪਿੱਛੇ ਖਿੱਚ ਲੈਣ ਤੇ ਸਾਰਾ ਚਰਮਰਾ ਜਾਏ, ਢਹਿ ਢੇਰੀ ਹੋ ਜਾਏ। ਇੰਨਾ ਇਸਰਾਈਲ ਕੋਲ ਤਾਕਤ ਹੈ, ਇੰਨੀ ਉਹਨਾਂ ਦੀ ਅਕਲ ਹੈ, ਇਹਨੂੰ ਮੰਨਣਾ ਚਾਹੀਦਾ। ਕੋਈ ਚੰਗੇ ਗੁਣ ਜਿਹੜੇ ਨੇ ਉਹਨਾਂ ਨੂੰ, ਸ਼ੁਭ ਗੁਣਾਂ ਨੂੰ ਮੰਨਣਾ ਵੀ ਚਾਹੀਦਾ। ਸਾਰੀ ਦੁਨੀਆ ਉਹਨਾਂ ਦਾ ਲੋਹਾ ਮੰਨਦੀ ਹੈ, ਪਰ ਇਹ ਨਹੀਂ ਕਿ ਤੁਸੀਂ ਜੋ ਮਨ ਆਈ ਉਹ ਕਰੀ ਜਾਓ। ਹੁਣ ਵਿਰੋਧੀ ਕਹਿੰਦੇ ਨੇ ਕਿ ਹਮਾਸ ਨੇ ਹਮਲਾ ਕਰ ਦਿੱਤਾ ਤੇ ਜਿਹੜਾ ਇਜ਼ਰਾਈਲ ਦਾ ਖੁਫੀਆ ਤੰਤਰ ਹੈ, ਇੰਟੈਲੀਜੈਂਸ ਏਜੰਸੀਜ਼ ਨੇ, ਉਹ ਦੁਨੀਆ ਭਰ ਵਿੱਚ ਸਭ ਤੋਂ ਲੇਟੈਸਟ ਐਪਰੇਟਸ ਨਾਲ ਲੈਸ ਨੇ ਔਰ ਸਭ ਤੋਂ ਵੱਧ ਉਹ ਡਿਪੈਂਡੇਬਲ ਮੰਨੀਆਂ ਜਾਂਦੀਆਂ ਉਹ ਖੁਫੀਆ ਏਜੰਸੀਆਂ। ਉਹ ਇੱਕ ਕਿਸਮ ਦਾ ਟੋਟਲ ਫੇਲਿਅਰ ਉਹ ਨੇਤਨਯਾਹੂ ਦੇ ਸਿਰ ਪੈਂਦਾ। ਇਹ ਖੁਫੀਆ ਏਜੰਸੀਆਂ ਕਿਉਂ ਨਹੀਂ ਪਤਾ ਲਾ ਸਕੀਆਂ ਕਿ ਇਹ ਹਮਲਾ ਐਡਾ ਵੱਡਾ ਕਰਨ ਦੀ ਵਿਉਂਤ, ਜਿਨ੍ਹਾਂ ਦੀ ਕਿ ਆਪੇ ਤਾਂ ਪਿੱਠ ਠੋਕਦੇ ਰਹੇ ਆ, ਆਪੇ ਉਹਨਾਂ ਨੇ ਪੈਦਾ ਕੀਤੇ ਆ।
ਤੇ ਉਹ ਇਸ ਗੱਲੋਂ ਵੀ ਉਹਨੂੰ ਘੇਰ ਰਹੇ ਆ। ਔਰ ਉੱਥੇ ਇੱਕ ਹੋਰ ਵੀ ਅੰਡਰ ਕਰੰਟ ਗੱਲ ਚੱਲ ਰਹੀ ਆ ਕਿ ਇਹਨੂੰ ਪਾਸੇ ਕਰਕੇ ਨੇਤਨਯਾਹੂ ਨੂੰ ਇੱਕ ਲਿਬਰਲ ਲੀਡਰਸ਼ਿਪ ਐਸੀ ਲਿਆਂਦੀ ਜਾਵੇ ਜਿਹੜੀ ਇਸ ਮਸਲੇ ਦਾ ਕੋਈ ਨਾ ਕੋਈ ਵਿਚਲਾ ਹੱਲ ਕੱਢ ਸਕੇ, ਇੱਕ ਚੰਗੀ ਗੱਲ ਹੈ। ਤੇ ਉਧਰ ਵੀ ਨਾਲ ਯਤਨ ਚੱਲ ਰਿਹਾ ਆ, ਦੋਨੇ ਪਾਸੇ ਚੱਲ ਰਿਹਾ ਆ। ਉਧਰ ਵੀ ਚੱਲ ਰਿਹਾ ਆ, ਫਲਸਤੀਨੀ ਜਿਹੜੇ ਨੇ, ਫਲਸਤੀਨੀ ਇਹ ਕੋਸ਼ਿਸ਼ ਕਰ ਰਹੇ ਨੇ ਕਿ ਹਮਾਸ ਵਰਗੀ ਅੱਤਵਾਦੀ ਜਥੇਬੰਦੀ ਜਿਹਨੇ ਬਹੁਤ ਨੁਕਸਾਨ ਕਰਾਇਆ ਦੇਸ਼ ਦਾ, ਉਹ ਤਾਂ ਪਹਿਲਾਂ ਹੀ ਵਿਚਾਰੇ ਦਰਬਦਰ ਠੋਕਰਾਂ ਖਾ ਰਹੇ ਨੇ, ਮੁਸੀਬਤਾਂ ਝੱਲ ਰਹੇ ਨੇ, ਅੱਜ ਦੇ ਨਹੀਂ, ਯਾਸਰ ਅਰਾਫਾਤ ਸਾਹਿਬ ਦੇ ਵੇਲੇ ਤੋਂ। ਤੇ ਉਹਨਾਂ ਨੂੰ ਵੀ ਇਹਨਾਂ ਨੂੰ ਪਾਸੇ ਕਰਕੇ ਕੋਈ PLO ਵਰਗੀ ਕੋਈ ਲਿਬਰਲ ਲੀਡਰਸ਼ਿਪ ਲਿਆਉਣੀ ਚਾਹੀਦੀ ਆ, ਕੋਈ ਗੱਲਬਾਤ ਕਰਨ ਵਾਲੀ ਜਾਂ ਠੰਡੇ ਦਿਮਾਗ ਵਾਲੀ ਲੀਡਰਸ਼ਿਪ ਇਵੋਲਵ ਕਰਨੀ ਚਾਹੀਦੀ ਆ, ਤਾਂ ਕਿ ਜੇ ਦੋਨੇ ਤਰ੍ਹਾਂ ਇਹ ਗੱਲ, ਉਧਰ ਵੀ ਚੰਗੀ ਲੀਡਰਸ਼ਿਪ ਆ ਜਾਏ, ਮੈਂ ਨਹੀਂ ਕਹਿੰਦਾ ਮਾੜੀ ਹੈ, ਪਰ ਉਹਨਾਂ ਦੇ ਵਿਰੋਧੀ ਕਹਿ ਰਹੇ ਨੇ ਕਿ ਉਹਨਾਂ ਦਾ ਜੋ ਸਟ੍ਰੈਟਜੀ ਆ ਉਹ ਠੀਕ ਨਹੀਂ ਨੇਤਨਯਾਹੂ ਦੀ, ਉਹ ਟਕਰਾਓ ਵਧਾਉਣ ਵਾਲੀ ਹੈ ਤੇ ਘਾਣ ਕਰਨ ਵਾਲੀ ਹੈ ਮਨੁੱਖਤਾ ਦਾ। ਤੇ ਇੱਧਰ ਵੀ ਜੋ ਚੰਗੀ ਸੋਚ ਵਾਲੇ ਲੋਕ ਨੇ ਫਲਸਤੀਨ ਵਿੱਚ, ਉਹ ਵੀ ਕਹਿ ਰਹੇ ਆ ਕਿ ਹਮਾਸ ਜਥੇਬੰਦੀ ਜਿਹੜੀ ਆ ਉਹਨੂੰ ਪਾਸੇ ਕਰਕੇ ਕੋਈ ਲਿਬਰਲ ਲੀਡਰਸ਼ਿਪ ਉਭਾਰੀ ਜਾਵੇ। ਅਸਲ ਵਿੱਚ ਮੈਂ ਬਾਰ-ਬਾਰ ਕਹਿ ਰਿਹਾ ਕਿ ਹਮਾਸ ਅੱਤਵਾਦੀ ਜਥੇਬੰਦੀ ਜਿਹਨੂੰ ਕਿਹਾ ਜਾਂਦਾ ਕਿ ਇਹਨੇ ਹਮਲੇ ਦੋਨੇ ਕੀਤੇ ਆ, ਹਾਲਾਂਕਿ ਹਸਪਤਾਲ ਦੇ ਬਾਰੇ ਦੋਨੇ ਧਿਰਾਂ ਇੱਕ ਦੂਜੇ 'ਤੇ ਇਲਜ਼ਾਮ ਲਾ ਰਹੀਆਂ ਵੀ ਦੋਨੇ ਹਮਲੇ, ਪਹਿਲੇ ਜਿਹਦੇ ਵਿੱਚ ਮਾਰੇ ਗਏ 2000 ਮੈਂ ਦੱਸਿਆ ਇਜ਼ਰਾਈਲੀ ਤੇ 1200 ਦੇ ਕਰੀਬ ਜ਼ਖਮੀ ਹੋਏ, ਤੇ ਦੂਜਾ ਜਿਹੜਾ ਹਸਪੀਟਲ 'ਤੇ ਹਮਲਾ ਹੋਇਆ, ਹਸਪੀਟਲ 'ਤੇ ਹਮਲੇ ਲਈ ਉਹ ਤਾਂ ਜ਼ਾਹਰਾ ਹੀ ਆ ਨਾ ਕਿ ਹਮਾਸ ਨੇ ਜ਼ਿੰਮੇਵਾਰੀ ਲਈ ਪਹਿਲੇ ਹਮਲੇ ਦੀ, ਦੂਜੇ ਹਮਲੇ ਦੀ ਦੋਨੇ ਧਿਰਾਂ ਇੱਕ ਦੂਜੇ ਨੂੰ ਬਲੇਮ ਕਰ ਰਹੀਆਂ ਨੇ। ਤੇ ਹੁਣ ਸੱਚ ਕੀ ਹੈ, ਇਹ ਤਾਂ ਰੱਬ ਹੀ ਜਾਣਦਾ। ਹੁਣ ਗੱਲ ਕਰੀਏ ਆਪਾਂ ਮੀਡੀਆ ਦੀ। ਮੀਡੀਆ ਇਸ ਵੇਲੇ ਬਹੁਤ ਵੱਡੀ ਤਾਕਤ ਹੈ। ਮੀਡੀਆ ਦਾ ਕੰਮ ਹੈ ਸੱਚ ਸਾਹਮਣੇ ਲਿਆਉਣਾ ਤੇ ਲੋਕ ਰਾਏ ਗਲਤ ਵਰਤਾਰੇ ਦੇ ਖਿਲਾਫ ਉਭਾਰਨੀ। ਪਰ ਮੀਡੀਆ ਕਰ ਕੀ ਰਿਹਾ? ਪਹਿਲਾਂ ਤਾਂ ਮੈਂ ਵਿਦੇਸ਼ੀ ਮੀਡੀਆ ਦੀ ਗੱਲ ਕਰਾਂ, ਅਮਰੀਕਾ ਤੋਂ ਲੈ ਕੇ ਜਰਮਨੀ ਹੋਇਆ, ਫਰਾਂਸ ਹੋਇਆ, ਇੰਗਲੈਂਡ ਹੋਇਆ, ਆਸਟ੍ਰੇਲੀਆ ਹੋਇਆ, ਇਹ ਜਿੰਨਾ ਵੀ ਫੋਰਨ ਮੀਡੀਆ, ਉਹ ਸਾਰਾ ਉਸ ਹਮਲੇ ਨੂੰ ਤਾਂ ਦਿਖਾ ਰਿਹਾ ਜਿਹੜਾ ਉਹਦੀ ਫੁਟੇਜ ਵਾਰ-ਵਾਰ ਦਿਖਾ ਰਿਹਾ ਸਾਰੀ ਦੁਨੀਆ ਵਿੱਚ, ਵਾਰ-ਵਾਰ ਚੈਨਲਾਂ ਵਿੱਚ, ਹਰ ਰੋਜ਼ ਕਿ ਆਹ ਦੇਖੋ ਜੀ ਹਸਪੀਟਲ 'ਤੇ ਹਮਲਾ ਹੋਇਆ, ਇਹਨੇ ਅਲ ਹਮਾਸ ਜਥੇਬੰਦੀ ਨੇ ਕੀਤਾ। ਪਰ ਜਿਹੜਾ ਉਹਨਾਂ ਦੇ ਦੁੱਖ ਦਰਦ ਦਾ ਬਿਰਤਾਂਤ ਆ, ਉਹਨੂੰ ਉਹ ਬਿਲਕੁਲ ਨਹੀਂ ਵਿਖਾਉਂਦਾ ਜੋ ਉਹਨਾਂ ਨਾਲ ਵਧੀਕੀਆਂ ਹੋ ਰਹੀਆਂ, ਜਿਵੇਂ ਉਹਨਾਂ ਨੂੰ ਇੱਕ ਨਮ ਦੇ ਵਾਂਗ ਕੱਸ ਕੇ ਇੱਕ ਗਾਜ਼ਾ ਪੱਟੀ ਦੇ ਵਿੱਚ ਜਿਹ 'ਚ ਸਾਹ ਘੁੱਟਦਾ, ਜਿਹ 'ਚ ਕੋਈ ਸਹੂਲਤ ਨਹੀਂ, ਜਿੱਥੇ ਉਹ ਪਤਾ ਨਹੀਂ ਕਿੱਦਾਂ ਵਿਚਾਰੇ ਰਹਿੰਦੇ ਆ, ਕਿੱਦਾਂ ਗੁਜ਼ਾਰਾ ਕਰਦੇ ਆ, ਉਹਨਾਂ ਦੀ ਗੱਲ ਕੋਈ ਨਹੀਂ ਕਰਦਾ। ਹੁਣ ਇੱਥੇ ਦੁੱਖ ਦੀ ਗੱਲ ਇਹ ਹੈ ਕਿ ਸਾਡਾ ਦੇਸ਼ ਜਿਹੜਾ ਸਭ ਤੋਂ ਵੱਡਾ ਲੋਕਤੰਤਰ ਹੈ, ਸਾਡੇ ਮੀਡੀਆ ਦਾ ਵੀ ਇਹੋ ਹਾਲ ਹੈ। ਸਾਡੇ ਮੀਡੀਆ ਵਿੱਚ ਵੀ ਖਬਰਾਂ ਜਿਹੜੀਆਂ ਉਹ ਸਹੀ ਪਰਿਪੇਖ ਵਿੱਚ, ਸਹੀ ਕੰਟੈਕਸਟ ਵਿੱਚ ਨਹੀਂ ਹੁਣ ਤੱਕ ਆਈਆਂ। ਕੱਲ੍ਹ ਨੂੰ ਕੁਝ ਗੱਲ ਬਦਲ ਜਾਏ ਤਾਂ ਕਹਿ ਨਹੀਂ ਸਕਦੇ, ਪਰ ਇੱਥੇ ਵੀ ਯਕਤਰਫਾ ਹੀ ਉਹੀ ਹਮਾਸ ਦੇ ਹਮਲਿਆਂ ਦੀਆਂ ਜਿਹੜੀਆਂ ਫੁਟੇਜ ਨੇ ਉਹ ਹੀ ਦਿਖਾਈਆਂ ਜਾ ਰਹੀਆਂ ਨੇ ਅਤੇ ਦੋਨਾਂ ਧਿਰਾਂ ਦਾ ਜਿਹੜਾ ਬੈਲੈਂਸ ਇੱਕ ਪੱਖ ਪੇਸ਼ ਕਰਨਾ, ਉਹਦੀ ਕਮੀ ਮਹਿਸੂਸ ਹੋ ਰਹੀ ਹੈ ਇੰਟਰਨੈਸ਼ਨਲ ਮੀਡੀਆ ਵਿੱਚ ਵੀ ਔਰ ਭਾਰਤੀ ਮੀਡੀਆ ਵਿੱਚ ਵੀ। ਹੁਣ ਆਖਰੀ ਸਵਾਲ ਇਹ ਪੈਦਾ ਹੁੰਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੁਣ ਜੰਗ ਹਾਲੇ ਦਿਨੋਂ ਦਿਨ ਭਿਆਨਕ ਹੁੰਦੀ ਜਾ ਰਹੀ ਹੈ। ਕੱਲ੍ਹ ਜਿਹੜਾ ਹਮਲਾ ਹੋਇਆ, ਕੱਲ੍ਹ ਜਿਹੜੀਆਂ ਝੜਪਾਂ ਹੋਈਆਂ, ਉਹਦੇ ਵਿੱਚ 116 ਬੱਚਿਆਂ ਸਮੇਤ, ਬੱਚੇ ਮੰਨ ਕੇ ਸੱਚੇ ਬੱਚੇ, 266 ਵਿਅਕਤੀ ਮਾਰੇ ਜਾ ਚੁੱਕੇ ਨੇ। ਫਲਸਤੀਨੀ ਫੌਜ ਨੇ ਜਿਹੜਾ ਸੀਰੀਆ ਅਤੇ ਗਾਜ਼ਾ ਪੱਟੀ, ਜਿੱਥੇ ਉਹ ਵਿਚਾਰੇ ਰਹਿੰਦੇ ਨੇ ਹੁੜੇ ਹੋਏ ਮੈਂ ਕਿਹਾ, ਅਤੇ ਹੋਰ ਇਲਾਕਿਆਂ ਦੇ ਉੱਤੇ ਬੰਬਾਰੀ ਕੀਤੀ ਹੈ, ਬੰਬਾਰਮੈਂਟ ਕੀਤੀ ਹੈ। ਔਰ ਮੁਸਲਮਾਨਾਂ ਦੇ ਇੱਕ ਬਹੁਤ ਵੱਡੇ ਆਗੂ ਨੇ ਕਿਹਾ ਕਿ ਜੇ ਇਸੇ ਤਰ੍ਹਾਂ ਹਮਲੇ ਜਾਰੀ ਰਹੇ ਤੇ ਦੁਨੀਆ ਦੇ ਮੁਸਲਮਾਨ ਚੁੱਪ ਕਰਕੇ ਨਹੀਂ ਬੈਠਣਗੇ। ਹੁਣ ਸੀਰੀਆ ਵੀ ਹਮਾਇਤ ਵਿੱਚ ਆਇਆ। ਦੁਨੀਆ ਦੇ ਜਿਹੜੇ ਜ਼ਮੀਰ ਵਾਲੇ, ਜਾਗਦੀ ਜ਼ਮੀਰ ਵਾਲੇ ਲੋਕ ਨੇ, ਹੁਣ ਆਸਟ੍ਰੇਲੀਆ ਸਰਕਾਰ ਦਾ ਸਾਨੂੰ ਨਹੀਂ ਪਤਾ ਕੀ ਵਤੀਰਾ ਹੈ, ਪਰ ਆਸਟ੍ਰੇਲੀਆ ਵਿੱਚ ਬਹੁਤ ਵੱਡਾ ਮੁਜ਼ਾਹਰਾ ਹੋਇਆ, ਕਈ ਥਾਈਂ ਹੋਏ ਮੁਜ਼ਾਹਰੇ ਇਸ ਹਮਲੇ ਦੇ ਖਿਲਾਫ, ਜੋ ਕੁਝ ਫਲਸਤੀਨੀਆਂ ਨਾਲ ਹੋ ਰਿਹਾ ਉਹਦੇ ਖਿਲਾਫ, ਫਲਸਤੀਨੀਆਂ ਦੇ ਹੱਕ ਵਿੱਚ। ਤੋਂ ਹੋਰ ਕਈ ਥਾਈਂ ਵੀ ਮੁਜ਼ਾਹਰੇ ਹੋਏ ਆ। ਭਾਰਤ ਵਿੱਚ ਵੀ ਜਿਹੜੇ ਨਿਰਪੱਖ ਸੋਚ ਵਾਲੇ ਵਿਅਕਤੀ ਨੇ, ਉਹ ਇਹਦੇ ਖਿਲਾਫ ਆਵਾਜ਼ ਵੀ ਉਠਾਉਂਦੇ ਆ ਅਤੇ ਕਲਮ ਵੀ ਚੁੱਕਦੇ ਆ ਅਤੇ ਹਰ ਤਰ੍ਹਾਂ ਯਤਨ ਕਰਦੇ ਆ। ਹੁਣ ਇੱਕ ਸਵਾਲ ਆਖਰੀ ਇਹ ਹੈ ਕਿ ਅੱਗੋਂ ਕੀ ਹੋਵੇਗਾ? ਅੱਗੋਂ ਜੇ ਤਾਂ ਮੈਂ ਜਿਵੇਂ ਕਿਹਾ ਕਿ ਕੋਈ ਲਿਬਰਲ ਲੀਡਰਸ਼ਿਪ ਅੱਗੇ ਆਉਂਦੀ ਹੈ ਦੋਨੇ ਪਾਸੇ, ਫਿਰ ਹਰ ਲੜਾਈ ਦਾ ਅੰਤ ਜਿਹੜਾ ਹੁੰਦਾ, ਜਿਵੇਂ ਤੁਸੀਂ ਜਾਣਦੇ ਹੋ, ਮਹਾਭਾਰਤ ਤੋਂ ਲੈ ਲਓ, ਜਿੰਨੀਆਂ ਵੀ ਜੰਗਾਂ ਹੋਈਆਂ, ਉਹ ਅਖੀਰ ਗੱਲਬਾਤ ਦੀ ਮੇਜ਼ 'ਤੇ ਬਹਿ ਕੇ ਹੀ ਹੱਲ ਹੁੰਦਾ ਹੈ, ਆਪਸੀ ਵਿਚਾਰ ਵਟਾਂਦਰੇ ਰਾਹੀਂ। ਗੁਰੂ ਨਾਨਕ ਸਾਹਿਬ ਕਹਿ ਗਏ ਨਾ, ਜਬ ਲਗ ਦੁਨੀਆ ਰਹੀਏ ਨਾਨਕ, ਕਿਛ ਸੁਣੀਏ ਕਿਛ ਕਹੀਏ। ਇਹ ਗੁਰੂ ਨਾਨਕ ਦੇਵ ਜੀ ਡਾਇਲਾਗ ਦਾ ਪ੍ਰੋਸੈਸ ਦੁਨੀਆ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਸਿੱਖ ਧਰਮ ਦੇ ਬਾਨੀ ਦੇ ਕੇ ਗਏ ਆ, ਦੁਨੀਆ ਸਾਹਮਣੇ ਇੱਕ ਰੋਲ ਮਾਡਲ ਰੱਖ ਕੇ ਗਏ ਆ। ਤਾਂ ਉਹਦੇ ਮੁਤਾਬਕ ਹੀ ਗੱਲਬਾਤ ਦੀ ਮੇਜ਼ 'ਤੇ ਆ ਕੇ ਇਸ ਮਸਲੇ ਨੂੰ ਹੱਲ ਕੀਤਾ ਜਾਣਾ ਚਾਹੀਦਾ ਤੇ ਅਸੀਂ ਆਸ ਕਰ ਸਕਦੇ ਹਾਂ ਕਿ ਅੱਗੋਂ ਹੋਰ ਤਬਾਹੀ ਨਾ ਹੋਵੇ, ਕਿਉਂਕਿ ਦੁਖੀ ਮਨੁੱਖਤਾ ਜਿਹੜੀ ਆ ਉਹ ਫਿਰ ਜਦੋਂ ਹੋਰ ਦੁਖੀ ਹੁੰਦੀ ਹੈ ਤੇ ਜਿਹੜੇ ਜਾਗਦੀ ਜ਼ਮੀਰ ਵਾਲੇ ਲੋਕ ਹੈ ਉਹਨਾਂ ਦੇ ਮਨਾਂ ਨੂੰ ਬਹੁਤ ਦੁੱਖ ਪਹੁੰਚਦਾ। ਇਸ ਕਰਕੇ ਅਸੀਂ ਆਸ ਤੇ ਅਰਦਾਸ ਕਰਦੇ ਹਾਂ ਇਸ ਐਪੀਸੋਡ ਰਾਹੀਂ ਕਿ ਇਸ ਮਸਲੇ ਨੂੰ ਭਾਰਤ ਸਰਕਾਰ ਦਾ ਰਵੱਈਆ ਵੀ ਜਿਹੜਾ ਉਹ ਹੁਣ ਭਾਰਤ ਨੇ ਰਾਹਤ ਸਮੱਗਰੀ ਭੇਜੀ ਹੈ ਉੱਥੇ ਫਲਸਤੀਨੀਆਂ ਵਾਸਤੇ, ਖਾਣ ਪੀਣ ਦਾ ਸਮਾਨ ਭੇਜਿਆ, ਇਹ ਚੰਗੀ ਗੱਲ ਹੈ। ਤੋ ਇਸ ਤਰ੍ਹਾਂ ਉਹਦੀ ਮਦਦ ਕੀਤੀ ਜਾਵੇ, ਉਹਦੀ ਗੱਲ ਸੁਣੀ ਜਾਵੇ ਔਰ ਨਿਰਪੱਖ ਤਰੀਕੇ ਨਾਲ ਬਿਨਾਂ ਕਿਸੇ ਪੱਖਪਾਤ ਦੇ ਯੂਨਾਈਟਿਡ ਨੇਸ਼ਨ ਆਰਗੇਨਾਈਜੇਸ਼ਨ ਏਡੀ ਵੱਡੀ ਸੰਸਥਾ ਹੈ ਦੁਨੀਆ ਦੀ, ਸਾਰੇ ਮਸਲੇ ਹੱਲ ਕਰਦੀ ਹੈ। UNO ਅੱਗੇ ਆਵੇ ਤੇ UNO ਵਿੱਚ ਮਤਾ ਪਾਸ ਕਰਕੇ ਫੌਰਨ ਜੰਗਬੰਦੀ ਦਾ ਐਲਾਨ ਪਹਿਲਾਂ ਤਾਂ ਕਰਵਾਇਆ ਜਾਵੇ। ਸਭ ਤੋਂ ਪਹਿਲਾਂ ਇਹ ਹੈ ਫੌਰਨ ਜੰਗਬੰਦੀ ਹੋਵੇ, ਲੜਾਈ ਬੰਦ ਹੋਵੇ, ਫਿਰ ਗੱਲਬਾਤ ਸ਼ੁਰੂ ਕਰਾਉਣ ਦੇ ਯਤਨ ਕੀਤੇ ਜਾਣ ਤੇ ਫਿਰ ਇਹ ਮਸਲਾ ਕੁਝ ਹੱਲ ਹੋਣ ਵੱਲ ਵੱਧ ਸਕਦਾ ਹੈ। ਇਹਦੇ ਨਾਲ ਹੀ ਇਸ ਐਪੀਸੋਡ ਦਾ ਸਮਾਂ ਵੀ ਸਮਾਪਤ ਹੁੰਦਾ ਹੈ। ਐਪੀਸੋਡ ਨੂੰ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵੇਖਦੇ ਰਹੋ ਆਪਣਾ ਚੈਨਲ THE PUNJAB TALKS।